ਦੋਸਤੋ ਕਣਕਾਂ ਵੱਡੀਆਂ ਗਈਆਂ ਖੇਤੀ ਦਾ ਕੰਮ ਨਿਪੜਦਾ ਜਾਂਦਾ ਏ ਤੂੜੀਆਂ ਲੀਪੀਆਂ ਗਈਆਂ ਨੇ ਪੱਠੇ ਹੁਣ ਮੁੱਕ ਜਾਣਗੇ ਹੋਰ ਬੀਜੇ ਜਾਣਗੇ ਦੂਰ ਤੱਕ ਵਹਿਲਾਂ ਪਈਆਂ ਨੇ ਦੇਖੋ ਅੱਜ ਇੱਕ ਤੁਹਾਨੂੰ ਨਾ ਅੱਜ ਨਵੀਂ ਗੱਲ ਦੱਸਦੇ ਆ ਅੱਜ ਖੇਤ ਬੈਠੇ ਬੈਠੇ ਨਾ ਯਾਰ ਮਨ ਵੈਸੇ ਹੀ ਉਦਾਸ ਹੋ ਗਿਆ ਆਜੋ ਤੁਹਾਨੂੰ ਵੀਉ ਦਿਖਾਉਨੇ ਆ ਆਪਣਾ ਖੇਤ ਜਿੱਥੇ ਮੈਂ ਖੜਾ ਤੇ ਉਹ ਸਾਹਮਣੇ ਪੀਵੀਆਰ ਬਣਿਆ ਹੋਇਆ ਜੀ ਆਪਣੇ ਖੇਤ ਤੋਂ ਦੋ ਤਿੰਨ ਕਿਲੇ ਹਟਵਾ। ਉਹ ਜਿੱਥੇ ਸਾਹਮਣੇ ਉਹ ਦੀਵਾਰ ਦੇ ਸ리에 ਨੇ ਜੀ ਉਥੋਂ 메ਨ ਦਿੱਲੀ ਵਾਲਾ ਰੋਡ ਲੰਘ ਰਿਹਾ ਹੈ। ਤੇ ਇਧਰ ਅੱਗੇ ਹੋਰ ਤੁਹਾਨੂੰ ਉਹ ਤੋਂ ਆਪਣਾ ਰਾਹ ਉੱਤਰਦਾ ਹੈ ਜਿੱਥੇ ਉਹ ਫੈਕਟਰੀ ਆ ਤੁਹਾਨੂੰ ਨਜ਼ਰ ਆ ਰਹੀ ਹੈ। ਇਹ ਬਣੀਏ ਦੂਰ ਦੂਰ ਤੱਕ ਵਿਹਲਾਂ ਪਈਆਂ ਨੇ। ਜਿਹੜੀ ਗੱਲ ਕਰਨੀ ਹੈ 메ਨ ਮੈਨ ਲੋਰ ਦੇ ਤੇ ਖੇਤੇ ਕਰੋੜਾਂ ਚ ਕੀਮਤ ਹੈ ਤੇ ਜਿਹੜੇ ਰਾਵਾਂ ਤੇ ਕਦੇ ਆਪਦੇ ਸਰੀਕੇ ਕਬੀਲੇ ਦੇ ਤਿੰਨ ਤਿੰਨ ਚਾਰ ਚਾਰ ਗੱਡੇ ਇਕੱਠੇ ਹੁੰਦੇ ਹੁੰਦੇ ਸੀਗੇ ਹੁਣ ਉਹ ਕਰੋੜਾਂ ਚ ਕੀਮਤ ਹੋਣ ਕਰਕੇ ਟੈਲੀਆਂ ਵਿਕਦੀਆਂ ਜਾਂਦੀਆਂ ਕੋਈ ਵੇਚ ਕੇ ਬਾਹਰ ਤੁਰਿਆ ਜਾਂਦਾ ਕੋਈ ਵੇਚ ਕੇ ਜਾਦੀ ਬਣਾਈ ਜਾਂਦਾ ਗੱਡਿਆਂ ਦੀ ਥਾਂ ਟਰੈਕਟਰ ਆ ਗਏ ਨੇ ਕਾਰਾਂ ਆ ਗਈਆਂ ਨੇ ਸਾਈਕਲਾਂ ਦੀ ਥਾਂ ਤੇ ਮੋਟਰਸਾਈਕਲ ਆ ਗਏ ਨੇ ਤੇ ਗੱਲ ਜਿਹੜੀ ਕਰਨੀ ਸੀ ਵੀ ਪੈਲੀਆਂ ਮਹਿੰਗੀਆਂ ਹੋ ਗਈਆਂ ਵੇਚ-ਵੂਚ ਕੇ ਕੋਈ ਵਧਾਈ ਜਾਂਦਾ ਕੋਈ ਬਾਤ ਰਿਆ ਜਾਂਦਾ ਦੂਰੀਆਂ ਘਟ ਗਈਆਂ ਨੇ ਪਰ ਨਾ ਯਾਰ ਦਿਲ ਤੇ ਇਨਸਾਨ ਇੱਕ ਦੂਜੇ ਤੋਂ ਦੂਰ ਹੋ ਹੀ ਜਾਂਦੇ ਨੇ ਅੱਜ ਬੈਠੇ ਬੈਠੇ ਨਾ ਵੈਸੇ ਹੀ ਦਿਲ ਕਰ ਪਿਆ ਅੱਜ ਦਿਲ ਬੜਾ ਉਦਾਸ ਜਿਹਾ ਸੀਗਾ ਤੇ ਆ ਵੀਡੀਓ ਪਾਉਣ ਨੂੰ